ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪ ਜੀ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੇ ਕੋਲ ਇੱਕ ਪ੍ਰਸਾਦੀ ਹਾਥੀ ਸੀ, ਉਹਦੇ ਬਾਬਤ ਆਪ ਜੀ ਨਾਲ ਸਾਂਝ ਪਾਈਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਸਾਦੀ ਹਾਥੀ ਬਾਰੇ ਕੁਝ ਇਤਿਹਾਸਕ ਤੱਥ। ਅਸਾਮ ਦਾ ਰਾਜਾ ਰਤਨ ਰਾਏ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨਾਂ ਨਾਲ ਰਾਜਾ ਰਾਮ ਰਾਏ ਦੇ ਘਰ ਪੈਦਾ ਹੋਇਆ ਸੀ। ਰਤਨ ਰਾਏ ਦੀ ਸ਼ੁਰੂ ਤੋਂ ਹੀ ਗੁਰੂ ਘਰ ਉੱਤੇ ਅਥਾਹ ਸ਼ਰਧਾ ਸੀ। ਕਹਿੰਦੇ ਨੇ ਜਿਸ ਵੇਲੇ ਰਤਨ ਰਾਏ ਦਾ ਵਾਰਸ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਸੀ ਔਰ ਰਾਜਾ ਰਾਮ ਰਾਏ ਨੂੰ ਦੱਸਿਆ ਸੀ ਕਿ ਤੇਰੇ ਪੁੱਤਰ ਦੇ ਨਿਸ਼ਾਨੀ ਪੈਦਾ ਹੋਵੇਗੀ, ਸੋ ਉਹ ਰਤਨ ਰਾਏ ਪੈਦਾ ਹੋਇਆ ਤੇ ਉਸਦੇ ਵੈਸਕਿਆ ਹੀ ਨਿਸ਼ਾਨੀ ਸੀ। ਜਦੋਂ ਰਾਜਾ ਰਤਨ ਰਾਏ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਸਾਹਿਬ ਆਇਆ ਤਾਂ ਬਹੁਤ ਕੀਮਤੀ ਤੋਹਫੇ ਗੁਰੂ ਘਰ ਵਾਸਤੇ ਲੈ ਕੇ ਆਇਆ, ਜਿਨ੍ਹਾਂ ਵਿੱਚ ਪੰਜ ਕਲਾ ਸ਼ਸਤਰ, ਚੰਦਨ ਦੀ ਚੌਂਕੀ, ਹੀਰਿਆਂ ਜੜਿਆ ਚੰਦੋਆ, ਪ੍ਰਸਾਦੀ ਹਾਥੀ, ਘੋੜੇ ਤੇ ਹੋਰ ਵੀ ਬਹੁਤ ਦੁਰਲੱਭ ਵਸਤੂਆਂ ਸਨ, ਜਿਨ੍ਹਾਂ ਦਾ ਕਰਕੇ 22 ਧਾਰ ਦੇ ਰਾਜੇ ਭੀਮ ਚੰਦ ਦੇ ਨਾਲ ਬਾਅਦ ਦੇ ਵਿੱਚ ਵੈਰ ਸ਼ੁਰੂ ਹੋਇਆ ਸੀ। ਇਹਨਾਂ ਸਾਰਿਆਂ ਵਿੱਚੋਂ ਅੱਜ ਗੱਲ ਕਰਨ ਜਾ ਰਹੇ ਹਾਂ ਪ੍ਰਸਾਦੀ ਹਾਥੀ ਦੀ। ਇਸ ਹਾਥੀ ਦਾ ਨਾਮ ਪ੍ਰਸਾਦੀ ਕਿਉਂ ਪਿਆ? ਇਸ ਹਾਥੀ ਦੇ ਸਿਰ ਉੱਤੇ ਇੱਕ ਚਿੱਟੇ ਰੰਗ ਦਾ ਰੋਟੀ ਦੇ ਆਕਾਰ ਦਾ ਗੋਲ ਨਿਸ਼ਾਨ ਸੀ। ਰੋਟੀ ਨੂੰ ਗੁਰੂ ਘਰ ਵਿੱਚ ਪ੍ਰਸਾਦਾ ਕਿਹਾ ਜਾਂਦਾ ਹੈ, ਇਸ ਕਰਕੇ ਇਸ ਹਾਥੀ ਦਾ ਨਾਮ ਪ੍ਰਸਾਦੀ ਹਾਥੀ ਪੈ ਗਿਆ। ਇਹ ਹਾਥੀ ਛੋਟੇ ਆਕਾਰ ਦਾ ਸੀ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਅੰਦਰ ਆ ਕੇ ਗੁਰੂ ਗੋਬਿੰਦ ਸਿੰਘ ਜੀ ਉੱਪਰ ਚੌਰ ਵੀ ਕਰਿਆ ਕਰਦਾ ਸੀ। ਬਾਕੀ ਪ੍ਰਸਾਦੀ ਹਾਥੀ ਦਾ ਰੰਗ ਕਾਲਾ ਸੀ। ਮੱਥੇ ਤੇ ਪ੍ਰਸਾਦੇ ਦਾ ਗੋਲ ਚਿੱਟਾ ਨਿਸ਼ਾਨ, ਉਸ ਵਿੱਚੋਂ ਇੱਕ ਧਾਰੀ ਸਿੱਧੀ ਹਾਥੀ ਦੀ ਸੁੰਡ ਤੱਕ ਜਾਂਦੀ ਸੀ, ਦੂਸਰੀ ਧਾਰੀ ਹਾਥੀ ਦੀ ਪੂਛ ਤੱਕ ਜਾਂਦੀ ਸੀ। ਉਸ ਹਾਥੀ ਦੇ ਮੱਥੇ ਦੇ ਨਿਸ਼ਾਨ ਵਿੱਚੋਂ ਚਾਰ ਧਾਰੀਆਂ ਉਹਨਾਂ ਦੇ ਪੈਰਾਂ ਵੱਲ ਜਾਂਦੀਆਂ ਸਨ। ਇਹ ਹਾਥੀ ਇੰਨਾ ਸਿਖਾਇਆ ਹੋਇਆ ਸੀ। ਇਸ ਹਾਥੀ ਦੇ ਚੰਗੇ ਭਾਗ ਜੋ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਦਾ ਮੌਕਾ ਉਸ ਨੂੰ ਮਿਲਿਆ ਸੀ।
ਇਹ ਹਾਥੀ ਸੁੰਡ ਵਿੱਚ ਸਾਫ਼ ਪਾਣੀ ਭਰਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਧੋਂਦਾ, ਬਾਅਦ ਵਿੱਚ ਸੁੰਡ ਵਿੱਚ ਸੁੱਕੇ ਕੱਪੜੇ ਨੂੰ ਲੈ ਕੇ ਮਹਾਰਾਜ ਦੇ ਚਰਨ ਸਾਫ਼ ਕਰਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਰਦੇ, ਇਹ ਹਾਥੀ ਨਾਲ ਤੁਰਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਨਾਲ ਸ਼ਸਤਰ ਵਿਦਿਆ ਦਾ ਅਭਿਆਸ ਕਰਦੇ ਤਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਚਲਾਏ ਤੀਰ ਅਤੇ ਸਿੰਘਾਂ ਵੱਲੋਂ ਚਲਾਏ ਤੀਰਾਂ ਨੂੰ ਇਹ ਲੱਭ ਲੱਭ ਕੇ ਲਿਆ ਕੇ ਵਾਪਸ ਫੜਾਉਂਦਾ। ਗੁਰੂ ਸਵਾਰਿਓ, ਇੱਕ ਵਾਰ ਰਾਜਾ ਭੀਮ ਚੰਦ ਜਦੋਂ ਉਸ ਨੂੰ ਗੁਰੂ ਘਰ ਦੀ ਮਹਿਮਾ ਦੀ ਪਤਾ ਲੱਗਾ, ਸਮਝ ਲੱਗੀ, ਹੰਕਾਰਿਆ ਹੋਇਆ ਭੀਮ ਚੰਦ ਵੇਖਣ ਆਇਆ ਔਰ ਆ ਕੇ ਜਦੋਂ ਉਸਨੇ ਗੁਰੂ ਸਾਹਿਬ ਨੂੰ ਤਖਤੇ ਤੌਸ 'ਤੇ ਬੈਠੇ ਵੇਖਿਆ, ਕਲਗੀ ਲਗਾਈ ਦੇਖੀ, ਸ਼ਸਤਰਧਾਰੀ ਬਣੇ ਦੇਖਿਆ, ਉਹਨਾਂ ਦੇ ਕੋਲ ਇੱਕ ਪ੍ਰਸਾਦੀ ਹਾਥੀ ਉਹਨਾਂ ਨੂੰ ਚੌਰ ਕਰਦਾ ਦੇਖਿਆ, ਪਸ਼ਮੀਨੇ ਦੀ ਚਾਨਣੀ ਵੇਖੀ, ਪੰਜ ਕਲਾ ਸ਼ਸਤਰ ਦੇ ਦਰਸ਼ਨ ਕੀਤੇ ਤੇ ਉਸ ਦੇ ਮਨ ਦੇ ਵਿੱਚ ਲੋਭ ਲਾਲਚ ਪੈਦਾ ਹੋ ਗਿਆ। ਪਹਿਲਾਂ ਤਾਂ ਉਸਨੇ ਸੋਚਿਆ ਸੀ ਕਿ ਕੋਈ ਸਾਧੂ ਸੁਭਾਅ ਦਾ ਗੱਦੀ 'ਤੇ ਬਿਰਾਜਮਾਨ ਹੋਏਗਾ, ਪਰ ਜਿਸ ਵੇਲੇ ਉਸਨੇ ਸ਼ਾਹੀ ਠਾਠ ਬਾਠ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤੱਕੀ, ਹੈਰਾਨ ਵੀ ਹੋਇਆ ਤੇ ਮਨ ਦੇ ਵਿੱਚ ਕ੍ਰੋਧ ਵੀ ਭਰਿਆ ਕਿ ਇਹ ਚੀਜ਼ਾਂ ਮੇਰੇ ਦਰਬਾਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਮੇਰਾ ਰੁਤਬਾ ਉੱਚਾ ਹੋਵੇ। ਕੁਝ ਸਮੇਂ ਬਾਅਦ ਭੀਮ ਚੰਦ ਨੇ ਪਿਆਰਿਓ ਪਰਮੇ ਪੰਡਤ ਨੂੰ ਭੇਜਿਆ, ਨਾਲ ਕੁਝ ਹੋਰ ਆਪਦੇ ਅਹਿਲਕਾਰ ਭੇਜੇ। ਗੁਰੂ ਸਾਹਿਬ ਦੇ ਕੋਲ ਬੇਨਤੀ ਕੀਤੀ ਕਿ ਸਾਨੂੰ ਭੀਮ ਚੰਦ ਦੇ ਬੇਟੇ ਦੇ ਵਿਆਹ ਦੇ ਵਿੱਚ ਵਿਖਾਉਣ ਵਾਸਤੇ ਪ੍ਰਸਾਦੀ ਹਾਥੀ, ਪੰਜਕਲਾ ਸ਼ਸਤਰ, ਪਸ਼ਮੀਨੇ ਦੀ ਚਾਂਦਨੀ, ਇਹ ਸਾਰਾ ਹੀ ਸਮਾਨ ਜਿਹੜਾ ਹੈ ਸਾਨੂੰ ਦੇ ਦੇਵੋ, ਵਿਆਹ ਤੋਂ ਬਾਅਦ ਦੇ ਵਿੱਚ ਅਸੀਂ ਵਾਪਸ ਕਰ ਦੇਵਾਂਗੇ। ਤੇ ਪਰ ਗੁਰੂ ਮਹਾਰਾਜ ਸਾਹਿਬ ਇਹ ਸਾਰੀ ਕਲਾ ਨੂੰ ਜਾਣਦੇ ਸਨ। ਉਹਨਾਂ ਨੂੰ ਸਮਝ ਸੀ ਵੀ ਇਹ ਕਿਉਂ ਇਹ ਕੰਮ ਕਰਨਾ ਚਾਹੁੰਦੇ ਨੇ। ਤੇ ਗੁਰੂ ਸਾਹਿਬਾਂ ਨੇ ਸਾਫ਼ ਨਾਂਹ ਕਰ ਦਿੱਤੀ। ਉਦੋਂ ਤੋਂ ਬਾਅਦ ਭੀਮ ਚੰਦ ਤੇ 22 ਧਾਰਿਆਂ ਦੇ ਨਾਲ ਵੈਰ ਵਿਰੋਧ ਵਧਣਾ ਸ਼ੁਰੂ ਹੋ ਗਿਆ। ਜਿਸ ਵੇਲੇ ਪਿਆਰਿਓ ਅਨੰਦਪੁਰ ਸਾਹਿਬ ਨੂੰ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਨੇ ਰਲ ਕੇ ਘੇਰਾ ਪਾਇਆ ਸੀ, ਸਾਰੇ ਪਾਸਿਆਂ ਤੋਂ ਖਾਣ ਪੀਣ ਦਾ ਪ੍ਰਬੰਧ ਬੰਦ ਕਰ ਦਿੱਤਾ ਗਿਆ।
ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰਾ ਪ੍ਰਸਾਦੀ ਹਾਥੀ ਕਈ ਮਹੀਨੇ ਭੁੱਖੇ ਰਹਿ ਕੇ ਆਖਰ ਇੱਕ ਦਿਨ ਗੁਰੂ ਸਾਹਿਬ ਦੇ ਸਾਹਮਣੇ ਹੀ ਆਪਣੇ ਪ੍ਰਾਣ ਤਿਆਗ ਗਿਆ। ਇਹ ਸੀ ਪਿਆਰਿਓ ਪ੍ਰਸਾਦੀ ਹਾਥੀ ਦਾ ਵਰਣਨ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਆਸ ਹੈ ਆਪ ਜੀ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋਗੇ, ਸਾਨੂੰ ਪਿਆਰ ਬਖਸ਼ਦੇ ਰਹੋਗੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।